ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਪਿਆਰੇ ਸਾਥੀਓ, ਜਿਵੇਂ ਕਿ ਆਪਣਾ ਸਵਾਧਿਆਇ ਚੱਲ ਰਿਹਾ, ਤੁਸੀਂ ਜਾਣਦੇ ਹੋ, ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਪਹੁੰਚ ਚੁੱਕੇ ਹਾਂ ਅੱਜ ਆਪਾਂ ਉਹਦੇ ਉਨਤਾਲੀਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਆ ਟੈਰੇਸਾ ਨਾਇਮਨ, ਈਸਾ ਮਸੀਹ ਦੇ ਸੂਲੀ ਚੜਾਉਣ ਵੇਲੇ ਦੇ ਜ਼ਖਮ ਧਾਰਨ ਕਰਨ ਵਾਲੀ ਸੰਤਨੀ। ਅੱਧਾ ਅਧਿਆਇ ਆਪਾਂ ਪਿਛਲੇ ਵੀਡੀਓ 'ਚ ਕਰ ਚੁੱਕੇ ਹਾਂ, ਤਾਂ ਅੱਧਾ ਅਧਿਆਇ ਅੱਗੇ ਸ਼ੁਰੂ ਕਰਦੇ ਹਾਂ, ਜਦੋਂ ਮਿਲਣ ਜਾਂਦੇ ਨੇ ਪ੍ਰੋਫੈਸਰ ਵੁੱਡਸ ਦੇ ਘਰ ਟੈਰੇਸਾ ਨਾਇਮਨ, ਯੋਗਾਨੰਦ ਜੀ ਤੇ ਉਹਨਾਂ ਦੇ ਦੋ ਹੋਰ ਸਾਥੀ ਜਿਹੜੇ ਉਹਨਾਂ ਦੇ ਨਾਲ ਹੁੰਦੇ ਨੇ। ਤਾਂ ਉੱਥੇ ਪ੍ਰੋਫੈਸਰ ਵੁੱਡਸ ਫਿਰ ਉਹਨਾਂ ਨੂੰ ਟੈਰੇਸਾ ਦੇ ਬਾਰੇ 'ਚ ਕੁਝ ਅਨੁਭਵ ਸਾਂਝੇ ਕਰਦੇ, ਦੱਸਦੇ ਨੇ। ਕਹਿੰਦੇ ਅਸੀਂ ਕਈ ਵਾਰ ਨਾ ਟੈਰੇਸਾ ਸਾਡੇ ਨਾਲ ਹੁੰਦੀ ਹੈ ਤੇ ਅਸੀਂ ਕਈ ਕਈ ਦਿਨਾਂ ਤੱਕ ਮਨਮੋਹਕ ਨਜ਼ਾਰੇ ਦੇਖਣ ਲਈ ਜਰਮਨੀ ਦੀ ਯਾਤਰਾ ਕਰਦੇ ਰਹਿੰਦੇ ਹਾਂ। ਹੁਣ ਇੱਥੇ ਉਹ ਦੱਸਦੇ ਨੇ, ਕਹਿੰਦੇ ਮਜ਼ੇ ਦੀ ਗੱਲ ਇਹ ਹੈ ਵੀ ਟੈਰੇਸਾ ਨਾਇਮਨ ਇਸ ਦੌਰਾਨ ਕਦੇ ਕੁਝ ਨਹੀਂ ਖਾਂਦੀ, ਜਦੋਂ ਕਿ ਅਸੀਂ ਸਾਰੇ ਕਹਿੰਦੇ ਤਿੰਨ ਤਿੰਨ ਵਾਰ ਰੱਜ ਕੇ ਖਾਣਾ ਖਾਂਦੇ ਹਾਂ। ਉਹ ਕਹਿੰਦੇ ਗੁਲਾਬ ਦੇ ਫੁੱਲ ਵਾਂਗੂ ਟਹਿਕਦੀ ਰਹਿੰਦੀ ਹੈ ਬਿਲਕੁਲ, ਨਾਲੇ ਕੁਝ ਖਾਂਦੀ ਪੀਂਦੀ ਨਹੀਂ। ਕਹਿੰਦੇ ਥਕਾਵਟ ਉਹਦੇ ਨੇੜੇ ਵੀ ਨਹੀਂ ਫਟਕਦੀ। ਜਦੋਂ ਕਹਿੰਦੇ ਸਾਨੂੰ ਭੁੱਖ ਲੱਗਦੀ ਹੈ, ਅਸੀਂ ਤਾਂ ਕਹਿੰਦੇ ਸੜਕਾਂ ਕਿਨਾਰੇ ਹੋਟਲ ਲੱਭਦੇ ਫਿਰੀ ਜਾਂਦੇ ਹਾਂ, ਪਰ ਉਹ ਕਹਿੰਦੇ ਦਿਲ ਖੋਲ ਕੇ ਸਾਡੇ ਤੇ ਹੱਸਦੀ ਰਹਿੰਦੀ ਹੈ। ਇਹਦੇ ਨਾਲ ਹੀ ਕਹਿੰਦੇ ਪ੍ਰੋਫੈਸਰ ਵਿਟਸ ਨੇ ਹੋਰ ਵੀ ਗੱਲਾਂ ਦੱਸੀਆਂ ਵੁੱਡਸ ਨੇ। ਉਹ ਕਹਿੰਦੇ ਕਿਉਂਕਿ ਟੈਰੇਸਾ ਨਾਇਮਨ ਕੁਝ ਖਾਂਦੀ ਨਹੀਂ, ਇਸ ਲਈ ਉਹਦਾ ਜਿਹੜਾ ਪੇਟ ਹੈ ਉਹ ਸੁੰਗੜ ਚੁੱਕਿਆ ਹੈ। ਮਲ ਮੂਤਰ ਉਹਨਾਂ ਦੇ ਸਰੀਰ 'ਚ ਤਿਆਰ ਹੀ ਨਹੀਂ ਕਹਿੰਦੇ ਹੁੰਦਾ, ਕਿਉਂਕਿ ਉਹ ਕੁਝ ਖਾਂਦੇ ਨਹੀਂ ਹੈਗੇ। ਕਹਿੰਦੇ ਉਹਨਾਂ ਦੇ ਪਸੀਨੇ ਦੀਆਂ ਗ੍ਰੰਥੀਆਂ ਪੂਰਾ ਕੰਮ ਕਰਦੀਆਂ ਨੇ ਤੇ ਉਹਨਾਂ ਦੀ ਚਮੜੀ ਹਮੇਸ਼ਾ ਨਰਮ ਤੇ ਦ੍ਰਿੜ ਰਹਿੰਦੀ ਹੈ। ਹੁਣ ਇੱਥੇ ਕਹਿੰਦੇ ਸੀ ਫਿਰ ਵਿਦਾਈ ਲਈ ਕਹਿੰਦੇ ਗੱਲਾਂ ਕੀਤੀਆਂ ਟੈਰੇਸਾ ਨਾਇਮਨ ਨਾਲ ਪ੍ਰੋਫੈਸਰ ਵੁੱਡਸ ਨਾਲ। ਕਹਿੰਦੇ ਇਹ ਵੀ ਉਹਨਾਂ ਨੂੰ ਕਿਹਾ ਵੀ ਉਹਨਾਂ ਦੇ ਜਿਹੜਾ ਆਗਾਮੀ ਅਨੁਭਵ ਹੋਊਗਾ ਜਿਹੜਾ ਅਗਲੇ ਸ਼ੁੱਕਰਵਾਰ, ਉਸ ਮੌਕੇ ਤੇ ਅਸੀਂ ਹਾਜ਼ਰ ਰਹਿਣਾ ਚਾਹੁੰਦੇ ਹਾਂ, ਅਸੀਂ ਦੇਖਣਾ ਚਾਹੁੰਦੇ ਹਾਂ। ਤਾਂ ਕਹਿੰਦੇ ਉਹਨਾਂ ਨੇ ਕਿਹਾ ਹਾਂ ਹਾਂ ਬਿਲਕੁਲ ਤੁਸੀਂ ਆਇਓ ਅਗਲੇ ਸ਼ੁੱਕਰਵਾਰ ਕਾਰਨਰ ਸੂਤ, ਤੇ ਪਾਦਰੀ ਤੁਹਾਨੂੰ ਆਗਿਆ ਪੱਤਰ ਦੇ ਦੇਣਗੇ। ਤੇ ਨਾਲ ਹੀ ਉਹਨਾਂ ਨੇ ਕਿਹਾ ਮੈਨੂੰ ਬਹੁਤ ਖੁਸ਼ੀ ਹੋਈ ਵੀ ਤੁਸੀਂ ਆਈਕਸਟਾਟਨ ਤੱਕ ਚੱਲ ਕੇ ਮੈਨੂੰ ਮਿਲਣ ਲਈ ਆਏ। ਉਹ ਕਹਿੰਦੇ ਟੈਰੇਸਾ ਨਾਇਮਨ ਨੇ ਹੱਥ ਮਿਲਾ ਕੇ ਕਈ ਵਾਰ ਹਿਲਾਇਆ, ਸਾਨੂੰ ਲੋਕਾਂ ਨੂੰ ਬਾਹਰ ਤੱਕ ਛੱਡਣ ਆਈ। ਕਹਿੰਦੇ ਸ਼੍ਰੀ ਰਾਈਟ ਨੇ ਕਾਰ ਦਾ ਰੇਡੀਓ ਚਾਲੂ ਕਰਤਾ ਉਹਦੀ। ਟੈਰੇਸਾ ਨਾਇਮਨ ਨੇ ਉਤਸੁਕਤਾ ਯੁਕਤ ਉਤਸ਼ਾਹ ਨਾਲ ਹੱਸਦਿਆਂ ਚਾਰੇ ਪਾਸੇ ਤੋਂ ਕਹਿੰਦੇ ਇਹਨੂੰ ਦੇਖਿਆ, ਕਿਉਂਕਿ ਉਸ ਟਾਈਮ ਰੇਡੀਓ ਜੋ ਸੀ ਉਹ ਹਲੇ ਸਾਰੇ ਕਿਤੇ ਆਏ ਨਹੀਂ ਸੀਗੇ। ਉਹਨੂੰ ਬੜੀ ਉਤਸੁਕਤਾ ਹੋਈ ਜਾਣਨ ਦੀ ਕਿ ਕੀ ਚੀਜ਼ ਆ। ਕਹਿੰਦੇ ਬੱਚਿਆਂ ਦੀ ਅਚਾਨਕ ਫਿਰ ਕਾਫੀ ਸਾਰੀ ਭੀੜ ਇਕੱਠੀ ਹੋ ਗਈ ਕਾਰ ਨੂੰ ਦੇਖ ਕੇ। ਤਾਂ ਕਹਿੰਦੇ ਟੈਰੇਸਾ ਨਾਇਮਨ ਫਿਰ ਘਰ ਦੇ ਅੰਦਰ ਚਲੀ ਗਈ ਤੇ ਕਹਿੰਦੇ ਖਿੜਕੀ 'ਚ ਖੜ ਕੇ ਉਹ ਸਾਨੂੰ ਦੇਖਦੀ ਰਹੀ ਤੇ ਬੱਚਿਆਂ ਵਾਂਗ ਹੱਥ ਹਿਲਾਉਂਦੀ ਰਹੀ ਸਾਡੇ ਵੱਲ। ਫਿਰ ਦੂਜੇ ਦਿਨ ਉਹ ਕਹਿੰਦੇ ਟੈਰੇਸਾ ਨਾਇਮਨ ਦੇ ਦੋ ਭਰਾਵਾਂ ਨਾਲ ਸਾਡੀ ਮੁਲਾਕਾਤ ਹੋਈ। ਦੋਨੇ ਕਹਿੰਦੇ ਬੜੇ ਨਿਮਰ ਨਿਮਰ ਤੇ ਮਿਲਣਸਾਰ ਸੀਗੇ। ਉਹਨਾਂ ਨਾਲ ਕਹਿੰਦੇ ਗੱਲਬਾਤ ਕਰਦਿਆਂ ਸਾਨੂੰ ਪਤਾ ਲੱਗਿਆ ਵੀ ਟੈਰੇਸਾ ਨਾਇਮਨ ਰਾਤ ਨੂੰ ਸਿਰਫ ਇੱਕ ਜਾਂ ਦੋ ਘੰਟੇ ਹੀ ਸੌਂਦੀ ਆ।
ਤੇ ਸਰੀਰ ਤੇ ਇੰਨੇ ਜ਼ਖਮ ਹੋਣ ਦੇ ਬਾਵਜੂਦ ਵੀ ਉਹ ਪੂਰੀ ਤਰ੍ਹਾਂ ਕਾਰਜਸ਼ੀਲ ਤੇ ਉਤਸ਼ਾਹ ਨਾਲ ਭਰਪੂਰ ਰਹਿੰਦੀ ਹੈ ਤੇ ਉਹਨੂੰ ਪੰਛੀਆਂ ਨਾਲ ਬਹੁਤ ਪਿਆਰ ਹੈ। ਇੱਕ ਤਲਾਬ ਦੀਆਂ ਮੱਛੀਆਂ ਦੀ ਸਾਂਭ ਸੰਭਾਲ ਕਰਦੀ ਹੈ ਤੇ ਆਪਣੇ ਬਾਗ ਬਗੀਚੇ 'ਚ ਅਕਸਰ ਹੀ ਉਹ ਕੰਮ ਕਰਦੀ ਰਹਿੰਦੀ ਹੈ ਤੇ ਉਹਨਾਂ ਦੀ ਖਤੋ ਕਿਤਾਬਤ ਵੀ ਵੱਡੇ ਪੱਧਰ ਤੇ ਚੱਲਦੀ ਰਹਿੰਦੀ ਹੈ। ਅੱਗੇ ਉਹ ਕਹਿੰਦੇ ਨੇ, ਕੈਥੋਲਿਕ ਲੋਕ ਉਹਨਾਂ ਨੂੰ ਪ੍ਰਾਰਥਨਾ ਕਰਨ ਤੇ ਰੋਗ ਨਿਵਾਰਨ ਖਾਤਰ ਆਸ਼ੀਰਵਾਦ ਦੇਣ ਲਈ ਬੇਨਤੀ ਕਰਦੇ ਰਹਿੰਦੇ ਨੇ। ਅਨੇਕ ਸ਼ਰਧਾਲੂ ਉਹਨਾਂ ਦੇ ਆਸ਼ੀਰਵਾਦ ਨਾਲ ਗੰਭੀਰ ਬਿਮਾਰੀਆਂ ਤੋਂ ਤੰਦਰੁਸਤ ਹੋਏ ਨੇ। ਤੇ ਕਹਿੰਦੇ ਉਹਨਾਂ ਦੇ ਤੇਈ ਵਰ੍ਹਿਆਂ ਦੀ ਉਮਰ ਦੇ ਭਰਾ ਫਰਡੀਨਾਂਡ ਨੇ ਦੱਸਿਆ ਫਿਰ ਵੀ ਉਹਨਾਂ 'ਚ ਪ੍ਰਾਰਥਨਾ ਦੇ ਰਾਹੀਂ ਦੂਜੇ ਲੋਕਾਂ ਦੀਆਂ ਬਿਮਾਰੀਆਂ ਨੂੰ ਆਪਣੇ ਸਰੀਰ ਤੇ ਭੋਗਣ ਦੀ ਵੀ ਸ਼ਕਤੀ ਹੈ। ਕਹਿੰਦੇ ਇੱਕ ਵਾਰ ਟੈਰੇਸਾ ਨਾਇਮਨ ਦੇ ਕੋਲ ਆਪਣੇ ਇਲਾਕੇ ਦੇ ਇੱਕ ਨੌਜਵਾਨ ਆਇਆ ਜਿਹਨੂੰ ਗਲੇ ਦੀ ਬਿਮਾਰੀ ਹੋ ਗਈ ਸੀ। ਕਹਿੰਦੇ ਉਹ ਪਾਦਰੀ ਬਣਨ ਦੀ ਤਿਆਰੀ ਕਰ ਰਿਹਾ ਸੀ, ਤਾਂ ਟੈਰੇਸਾ ਨਾਇਮਨ ਨੇ ਉਸੇ ਵੇਲੇ ਪ੍ਰਾਰਥਨਾ ਕੀਤੀ ਵੀ ਉਸ ਨੌਜਵਾਨ ਦੇ ਗਲੇ ਦੀ ਬਿਮਾਰੀ ਉਹਦੇ ਗਲੇ 'ਚ ਆ ਜੇ। ਕਹਿੰਦੇ ਉਸੇ ਵਕਤ ਤੋਂ ਬਾਅਦ ਫਿਰ ਉਹਨਾਂ ਨੇ ਕੋਈ ਵੀ ਅੰਨ ਜਲ ਜੋ ਹੈ ਗ੍ਰਹਿਣ ਨਹੀਂ ਕੀਤਾ। ਹੁਣ ਯੋਗਾਨੰਦ ਜੀ ਦੱਸਦੇ ਨੇ ਵੀ ਵੀਰਵਾਰ ਦੀ ਦੁਪਹਿਰ ਨੂੰ ਅਸੀਂ ਕਾਰ 'ਚ ਪਾਦਰੀ ਦੇ ਘਰੇ ਗਏ, ਜਿਨ੍ਹਾਂ ਨੇ ਕਹਿੰਦੇ ਮੇਰੇ ਲੰਬੇ ਕੇਸਾਂ ਨੂੰ ਬੜੀ ਹੈਰਾਨੀ ਨਾਲ ਦੇਖਿਆ। ਫਿਰ ਕਹਿੰਦੇ ਉਹਨਾਂ ਨੇ ਸਾਨੂੰ ਤੁਰੰਤ ਜ਼ਰੂਰੀ ਆਗਿਆ ਪੱਤਰ ਜਿਹੜੇ ਸੀਗੇ ਉਹ ਦੇਤੇ। ਕਹਿੰਦੇ ਇਹਨਾਂ ਦੀ ਕੋਈ ਫੀਸ ਨਹੀਂ ਸੀਗੀ। ਚਰਚ ਨੇ ਇਹ ਨਿਯਮ ਟੈਰੇਸਾ ਨਾਇਮਨ ਨੂੰ ਆਮ ਯਾਤਰੀਆਂ ਦੀ ਭੀੜ ਤੋਂ ਬਚਾਉਣ ਲਈ ਬਣਾਇਆ ਹੋਇਆ ਸੀਗਾ, ਕਿਉਂਕਿ ਕਹਿੰਦੇ ਸ਼ੁਰੂਆਤੀ ਵਰ੍ਹਿਆਂ ਦੇ ਵਿੱਚ ਹਜ਼ਾਰਾਂ ਦੀ ਸੰਖਿਆ 'ਚ ਕਹਿੰਦੇ ਲੋਕ ਸ਼ੁੱਕਰਵਾਰ ਨੂੰ ਕਾਰਨਰ ਸੂਥ ਆ ਜਾਂਦੇ ਸੀ, ਤਾਂ ਫਿਰ ਬੜੀ ਪਰੇਸ਼ਾਨੀ ਹੁੰਦੀ ਸੀ। ਕਹਿੰਦੇ ਫਿਰ ਕਹਿੰਦੇ ਸ਼ੁੱਕਰਵਾਰ ਨੂੰ ਅਸੀਂ ਪਿੰਡ ਤਕਰੀਬਨ ਸਵੇਰ ਦੇ ਸਾਢੇ ਨੌ ਵਜੇ ਪਹੁੰਚ ਗਏ। ਕਹਿੰਦੇ ਮੈਂ ਦੇਖਿਆ ਵੀ ਟੈਰੇਸਾ ਨਾਇਮਨ ਦੇ ਘਰ ਦੀ ਛੱਤ ਦੇ ਕੁਝ ਹਿੱਸੇ ਸ਼ੀਸ਼ਾ ਲੱਗਿਆ ਹੋਇਆ ਸੀਗਾ ਤਾਂ ਕਿ ਉਹਨਾਂ ਨੂੰ ਭਰਪੂਰ ਰੋਸ਼ਨੀ ਜਿਹੜੀ ਆ ਉਹ ਮਿਲਦੀ ਰਹੇ। ਇਹ ਦੇਖ ਕੇ ਕਹਿੰਦੇ ਸਾਨੂੰ ਖੁਸ਼ੀ ਹੋਈ ਕਿ ਹੁਣ ਘਰ ਦਾ ਦਰਵਾਜ਼ਾ ਬੰਦ ਨਹੀਂ ਸੀਗਾ, ਸਗੋਂ ਕਹਿੰਦੇ ਸਵਾਗਤੀ ਅੰਦਾਜ਼ 'ਚ ਖੁੱਲਿਆ ਹੋਇਆ ਸੀ। ਲਗਭਗ ਕਹਿੰਦੇ ਵੀਹ ਬੰਦੇ ਉੱਥੇ ਹੋਰ ਸੀਗੇ ਤੇ ਉਹਨਾਂ ਦੇ ਕਹਿੰਦੇ ਜਾ ਕੇ ਕਤਾਰ ਦੇ ਵਿੱਚ ਅਸੀਂ ਵੀ ਫਿਰ ਜਾ ਕੇ ਉੱਥੇ ਖੜੇ ਹੋ ਗਏ। ਕਹਿੰਦੇ ਉਹਨਾਂ ਸਾਰਿਆਂ ਦੇ ਕੋਲ ਆਗਿਆ ਪ੍ਰਮਾਣ ਪੱਤਰ ਸੀਗੇ। ਕਈ ਲੋਕ ਤਾਂ ਕਹਿੰਦੇ ਉਸ ਅਧਿਆਤਮਿਕ ਅਨੁਭਵ ਨੂੰ ਦੇਖਣ ਵਾਸਤੇ ਬਹੁਤ ਦੂਰ ਦੂਰ ਤੋਂ ਵੀ ਆਏ ਸੀਗੇ। ਹੁਣ ਯੋਗਾਨੰਦ ਜੀ ਕਹਿੰਦੇ ਪ੍ਰੋਫੈਸਰ ਵੁੱਡਸ ਦੇ ਘਰ ਟੈਰੇਸਾ ਨਾਇਮਨ ਮੇਰੇ ਪਹਿਲੇ ਇਮਤਿਹਾਨ ਤਾਂ ਪਾਸ ਹੋ ਗਈ ਸੀ, ਕਿਉਂਕਿ ਉਹਨੇ ਆਤਮ ਗਿਆਨ ਨਾਲ ਇਹ ਜਾਣ ਲਿਆ ਸੀ ਵੀ ਮੈਂ ਕੇਵਲ ਉਤਸੁਕਤਾ ਕਾਰਨ ਹੀ ਉਹਦੇ ਦਰਸ਼ਨ ਨਹੀਂ ਕਰਨ ਗਿਆ, ਬਲਕਿ ਮੇਰਾ ਮਨੋਰਥ ਅਧਿਆਤਮਿਕ ਸੀ। ਹੁਣ ਉਹ ਕਹਿੰਦੇ ਦੂਜਾ ਇਮਤਿਹਾਨ ਮੈਂ ਲੈਣਾ ਚਾਹੁੰਦਾ ਸੀ, ਜਿਹਦਾ ਇਸ ਤੱਥ ਨਾਲ ਕਹਿੰਦੇ ਸੰਬੰਧਿਤ ਸੀ ਵੀ ਉਹਨਾਂ ਦੇ ਮਨ 'ਚ ਚੱਲ ਰਹੇ ਵਿਚਾਰਾਂ ਤੇ ਅੰਤਰਦ੍ਰਿਸ਼ਟੀ 'ਚ ਦਿਖਾਈ ਦੇਣ ਵਾਲੇ ਤੇ ਸੁਣਾਈ ਦੇਣ ਵਾਲੇ ਨਜ਼ਾਰਿਆਂ ਨਾਲ ਮੇਰਾ ਆਤਮਿਕ ਸੰਬੰਧ ਕਾਇਮ ਹੋ ਸਕੇ। ਕਹਿੰਦੇ ਇਸ ਮਨੋਰਥ ਲਈ ਪੌੜੀਆਂ ਚੜ੍ਹ ਕੇ ਉਹਨਾਂ ਦੇ ਕਮਰੇ 'ਚ ਜਾਣ ਤੋਂ ਪਹਿਲਾਂ ਮੈਂ ਖੁਦ ਆਪ ਇੱਕ ਯੌਗਿਕ ਅਵਸਥਾ ਦੇ ਵਿੱਚ ਪ੍ਰਵੇਸ਼ ਕਰ ਗਿਆ ਤੇ ਫਿਰ ਕਹਿੰਦੇ ਉਹਨਾਂ ਦੇ ਕਮਰੇ 'ਚ ਮੈਂ ਦਾਖਲ ਹੋਇਆ, ਜਿਹੜਾ ਕਹਿੰਦੇ ਦਰਸ਼ਕਾਂ ਨਾਲ ਭਰਿਆ ਹੋਇਆ ਸੀ। ਉਹ ਕਹਿੰਦੇ ਟੈਰੇਸਾ ਨਾਇਮਨ ਜੋ ਸੀ ਚਿੱਟੇ ਪਹਿਰਾਵੇ 'ਚ ਇੱਕ ਬਿਸਤਰੇ ਤੇ ਲੇਟੀ ਹੋਈ ਸੀ। ਮਿਸਟਰ ਰਾਈਟ ਬਿਲਕੁਲ ਕਹਿੰਦੇ ਮੇਰੇ ਪਿੱਛੇ ਖੜੇ ਸੀਗੇ, ਜਿਹੜੇ ਕਿ ਉਹਨਾਂ ਦੇ ਨਾਲ ਆਏ ਸੀਗੇ ਅਮਰੀਕਾ ਤੋਂ।
ਉਹਨਾਂ ਦੇ ਸਕੱਤਰ ਕਹਿੰਦੇ, ਕਮਰੇ ਦੇ ਅਦਭੁਤ ਤੇ ਭਿਆਨਕ ਦ੍ਰਿਸ਼ ਨੂੰ ਦੇਖ ਕੇ ਮੈਂ ਦਰਵਾਜ਼ੇ ਦੀ ਦਹਿਲੀਜ਼ ਤੇ ਭੈਭੀਤ ਹੋ ਕੇ ਕਹਿੰਦੇ ਮੈਂ ਤਾਂ ਖੜਾ ਰਿਹਾ ਉੱਥੇ। ਟੈਰੇਸਾ ਨਾਇਮਨ ਦੀਆਂ ਅੱਖਾਂ ਦੀਆਂ ਹੇਠਲੀਆਂ ਪਲਕਾਂ 'ਚੋਂ ਕਹਿੰਦੇ ਖੂਨ ਦੀ ਲਗਭਗ ਇੱਕ ਇੰਚ ਚੌੜੀ ਧਾਰ ਲਗਾਤਾਰ ਵਹਿ ਰਹੀ ਸੀ। ਉਹਨਾਂ ਦੀ ਨਜ਼ਰ ਉੱਪਰ ਉੱਠ ਕੇ ਲਲਾਟ ਦੇ ਵਿਚਕਾਰ ਮੌਜੂਦ ਤੀਜੀ ਅੱਖ ਤੇ ਟਿਕੀ ਹੋਈ ਸੀ। ਕਹਿੰਦੇ ਉਹਨਾਂ ਦੇ ਮੱਥੇ ਦੇ ਉੱਪਰ ਲਪੇਟਿਆ ਹੋਇਆ ਕੱਪੜਾ ਕੰਡਿਆਂ ਦੇ ਤਾਜ ਨਾਲ ਹੋਏ ਜ਼ਖਮਾਂ 'ਚੋਂ ਨਿਕਲਣ ਵਾਲੇ ਖੂਨ ਨਾਲ ਲੱਥ-ਪੱਥ ਹੋਇਆ ਪਿਆ ਸੀ ਤੇ ਉਸ ਚਿੱਟੇ ਪਹਿਰਾਵੇ 'ਚ ਦਿਲ ਦੇ ਉੱਪਰ ਲਾਲ ਧੱਬਾ ਬਣ ਗਿਆ ਸੀ। ਇਹ ਖੂਨ ਕਹਿੰਦੇ ਉਹਨਾਂ ਦੇ ਸਰੀਰ ਦੇ ਇੱਕ ਪਾਸੇ ਤੋਂ ਜ਼ਖਮ 'ਚੋਂ ਨਿਕਲ ਰਿਹਾ ਸੀ, ਜਿਸ ਥਾਂ ਤੇ ਯੁੱਗਾਂ ਪਹਿਲਾਂ ਸਿਪਾਹੀਆਂ ਨੇ ਈਸਾ ਮਸੀਹ ਦੇ ਸਰੀਰ 'ਚ ਨੇਜ਼ਾ ਮਾਰਿਆ ਸੀ। ਉਹ ਕਹਿੰਦੇ ਟੈਰੇਸਾ ਨਾਇਮਨ ਦੇ ਦੋਨੇ ਹੱਥ ਇੱਕ ਮਾਂ ਦੀ ਕਰੁਣਾਮਈ ਪੁਕਾਰ ਦੇ ਭਾਵ ਨੂੰ ਦਰਸਾਉਂਦੇ ਉੱਪਰ ਨੂੰ ਉੱਠੇ ਹੋਏ ਸੀ। ਉਹਨਾਂ ਦੇ ਚਿਹਰੇ ਤੇ ਤਸੀਹਿਆਂ ਦੇ ਦਰਦ ਤੇ ਰੂਹਾਨੀ ਨੂਰ ਦੀ ਸ਼ਾਂਤੀ ਦਿਖਾਈ ਦੇ ਰਹੀ ਸੀ। ਕਹਿੰਦੇ ਉਹਨਾਂ ਦਾ ਸਰੀਰ ਪਹਿਲਾਂ ਨਾਲੋਂ ਵੀ ਬਹੁਤ ਕਮਜ਼ੋਰ ਦਿਖ ਰਿਹਾ ਸੀ। ਉਹ ਅੰਦਰੂਨੀ ਤੇ ਬਾਹਰੀ ਤੌਰ ਤੇ ਕਈ ਤਰ੍ਹਾਂ ਦੇ ਪਰਿਵਰਤਨਾਂ 'ਚ ਰੁੱਝੀ ਦਿਖਾਈ ਦੇ ਰਹੀ ਸੀ। ਕਹਿੰਦੇ ਹੌਲੀ-ਹੌਲੀ ਉਹ ਕਿਸੇ ਵਿਦੇਸ਼ੀ ਭਾਸ਼ਾ 'ਚ ਕੁਝ ਅਸਪਸ਼ਟ ਸ਼ਬਦ ਬੋਲ ਰਹੀ ਸੀ ਤੇ ਅੰਤਰਦ੍ਰਿਸ਼ਟੀ ਦਿਖਾਈ ਦੇਣ ਵਾਲੇ ਲੋਕਾਂ ਨੂੰ ਕੰਬਦੇ ਜਿਹੇ ਬੁੱਲ੍ਹਾਂ ਨਾਲ ਕੁਝ ਕਹਿ ਵੀ ਰਹੀ ਸੀ। ਹੁਣ ਯੋਗਾਨੰਦ ਜੀ ਕਹਿੰਦੇ ਕਹਿੰਦੇ ਕਿਉਂਕਿ ਮੈਂ ਪਹਿਲੇ ਹੀ ਉਹਨਾਂ ਦੀ ਚੇਤਨਾ ਨਾਲ ਆਪਣਾ ਆਤਮਿਕ ਸੰਬੰਧ ਜਿਹੜਾ ਉਹਨਾਂ ਨੇ ਜੋੜ ਲਿਆ ਸੀਗਾ, ਇਸ ਕਰਕੇ ਉਹਨਾਂ ਨੂੰ ਸਾਰਾ ਕੁਝ ਦਿਖਾਈ ਦੇ ਰਿਹਾ ਸੀ ਜੋ ਕਿ ਟੈਰੇਸਾ ਨਾਇਮਨ ਨੂੰ ਦਿਖਾਈ ਦੇ ਰਿਹਾ ਸੀ। ਕਹਿੰਦੇ ਉਹ ਈਸਾ ਮਸੀਹ ਨੂੰ ਮਖੌਲ ਉਡਾਉਂਦੀ ਭੀੜ ਚੋਂ ਦੀ ਲੱਕੜ ਦਾ ਭਾਰਾ ਕ੍ਰਾਸ ਉਠਾਈ ਜਾਂਦਿਆਂ ਦੇਖ ਰਹੀ ਸੀ। ਅਚਾਨਕ ਕਹਿੰਦੇ ਘਬਰਾਹਟ 'ਚ ਟੈਰੇਸਾ ਨਾਇਮਨ ਨੇ ਆਪਣਾ ਸਿਰ ਚੱਕਿਆ, ਕਿਉਂਕਿ ਈਸਾ ਮਸੀਹ ਥੱਲੇ ਡਿੱਗ ਕੇ ਕ੍ਰਾਸ ਦੇ ਭਾਰ ਦੇ ਹੇਠਾਂ ਦੱਬ ਗਏ ਸੀ ਉਸ ਟਾਈਮ। ਕਹਿੰਦੇ ਉਸ ਦੇ ਨਾਲ ਹੀ ਉਹ ਦ੍ਰਿਸ਼ ਗਾਇਬ ਹੋ ਗਿਆ। ਕਹਿੰਦੇ ਪ੍ਰਚੰਡ ਕਰੁਣਾਮਈ ਤੇ ਅਫਸੋਸ ਦੇ ਭਾਵਾਂ ਦੇ ਵਿਚਕਾਰ ਟੈਰੇਸਾ ਨਾਇਮਨ ਸਰਾਣੇ ਤੇ ਨਿਢਾਲ ਹੋ ਕੇ ਇੱਕਦਮ ਗਿਰ ਗਈ। ਉਸੇ ਵਕਤ ਕਹਿੰਦੇ ਮੈਨੂੰ ਆਪਣੇ ਪਿੱਛੇ ਧੜੰਮ ਕਰਕੇ ਕੁਝ ਡਿੱਗਣ ਦੀ ਆਵਾਜ਼ ਸੁਣਾਈ ਦਿੱਤੀ। ਕਹਿੰਦੇ ਮੈਂ ਜਦ ਪਿੱਛੇ ਮੁੜ ਕੇ ਦੇਖਿਆ ਤਾਂ ਦੋ ਬੰਦੇ ਚਿੱਤ ਅਵਸਥਾ 'ਚ ਇੱਕ ਸਰੀਰ ਨੂੰ ਉਠਾਈ ਬਾਹਰ ਲੈ ਜਾ ਰਹੇ ਸੀਗੇ। ਕਹਿੰਦੇ ਉਸ ਟਾਈਮ ਮੈਂ ਆਪਣੀ ਪਰਾਚੇਤਨ ਭਾਵ ਅਵਸਥਾ 'ਚੋਂ ਬਾਹਰ ਹੀ ਆ ਰਿਹਾ ਸੀਗਾ, ਇਸ ਕਰਕੇ ਮੈਂ ਕਹਿੰਦੇ ਉਸ ਬੰਦੇ ਨੂੰ ਪਛਾਣ ਨਹੀਂ ਸਕਿਆ, ਕਿਉਂਕਿ ਉਹਨਾਂ ਨੇ ਆਪਣੀ ਚੇਤਨਾ ਜਿਹੜੀ ਆ ਉਹ ਟੈਰੇਸਾ ਨਾਇਮਨ ਦੀ ਚੇਤਨਾ ਨਾਲ ਜੋੜ ਰੱਖੀ ਸੀ। ਇਸ ਕਰਕੇ ਬਾਹਰ ਉਹਨਾਂ ਘਟਨਾਵਾਂ ਵੱਲ ਉਹਨਾਂ ਦਾ ਜ਼ਿਆਦਾ ਧਿਆਨ ਨਹੀਂ ਸੀਗਾ। ਹੁਣ ਉਹ ਕਹਿੰਦੇ ਮੈਂ ਆਪਣੀ ਨਜ਼ਰ ਫੇਰ ਕਹਿੰਦੇ ਟੈਰੇਸਾ ਨਾਇਮਨ ਦੇ ਚਿਹਰੇ ਤੇ ਟਿਕਾਤੀ। ਕਹਿੰਦੇ ਖੂਨ ਦੀਆਂ ਧਾਰਾਂ 'ਚ ਡੁੱਬਿਆ ਹੋਇਆ ਉਹਨਾਂ ਦਾ ਚਿਹਰਾ ਮੁਰਦਿਆਂ ਵਾਂਗ ਪੀਲਾ ਪੈ ਗਿਆ ਸੀ, ਪਰ ਹੁਣ ਕਹਿੰਦੇ ਉਹਦੇ ਤੇ ਸ਼ਾਂਤੀ ਪਸਰ ਗਈ ਸੀ ਤੇ ਉਹਨਾਂ 'ਚ ਸ਼ੁੱਧਤਾ ਤੇ ਪਵਿੱਤਰਤਾ ਪ੍ਰਵਾਹਿਤ ਹੋ ਰਹੀ ਸੀ। ਬਾਅਦ 'ਚ ਕਹਿੰਦੇ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਸ਼੍ਰੀ ਰਾਈਟ ਆਪਣੇ ਗੱਲ੍ਹ ਨੂੰ ਹੱਥ ਨਾਲ ਦਬਾਉਂਦੇ ਖੜੇ ਸੀਗੇ, ਜਿਹਦੇ ਵਿੱਚੋਂ ਖੂਨ ਸਿਮ ਰਿਹਾ ਸੀ। ਕਹਿੰਦੇ ਕਹਿੰਦੇ ਮੈਂ ਫਿਕਰਮੰਦ ਹੋ ਕੇ ਪੁੱਛਿਆ ਵੀ ਡਿੱਕ ਕਿ ਤੂੰ ਡਿੱਗ ਗਿਆ ਸੀ? ਕਹਿੰਦੇ ਉਹ ਕਹਿੰਦੇ ਹਾਂ, ਮੈਂ ਉਸ ਡਰਾਉਣੇ ਦ੍ਰਿਸ਼ ਨੂੰ ਦੇਖ ਕੇ ਮੈਨੂੰ ਚੱਕਰ ਆ ਗਿਆ ਸੀਗਾ। ਕਹਿੰਦੇ ਫਿਰ ਮੈਂ ਉਹਨੂੰ ਦਿਲਾਸਾ ਦਿੰਦੇ ਹੋਏ ਕਿਹਾ ਵੀ ਬਹੁਤ ਚੰਗੀ ਗੱਲ ਆ ਵੀ ਦੂਜੀ ਵਾਰ ਆ ਕੇ ਫੇਰ ਉਹੀ ਦ੍ਰਿਸ਼ ਦੇਖਣ ਦਾ ਹੌਸਲਾ ਤੇਰੇ 'ਚ ਹੈਗਾ।
ਹੋਰ ਵੀ ਕਹਿੰਦੇ ਦਰਸ਼ਨ ਕਰਨ ਵਾਲੇ ਸਾਡੇ ਪਿੱਛੇ ਕਤਾਰ 'ਚ ਲੋਕ ਖੜੇ ਸੀਗੇ। ਇਸ ਕਰਕੇ ਮੈਂ ਤੇ ਰਾਈਟ ਕਹਿੰਦੇ ਮਨ ਹੀ ਮਨ ਟੈਰੇਸਾ ਦੀ ਪਾਵਨ ਹਾਜ਼ਰੀ ਤੋਂ ਵਿਦਾਈ ਲੈ ਕੇ ਬਾਹਰ ਆ ਗਏ। ਹੁਣ ਉਹ ਕਹਿੰਦੇ ਇਸ ਤੋਂ ਅਗਲੇ ਦਿਨ ਅਸੀਂ ਦੱਖਣ ਵੱਲ ਨੂੰ ਵਧਣਾ ਸ਼ੁਰੂ ਕੀਤਾ। ਖੁਸ਼ੀ ਦੀ ਗੱਲ ਇਹ ਸੀ, ਕਹਿੰਦੇ ਸਾਨੂੰ ਰੇਲ ਗੱਡੀਆਂ ਤੇ ਨਿਰਭਰ ਨਹੀਂ ਸੀ ਰਹਿਣਾ ਪੈ ਰਿਹਾ, ਕਿਉਂਕਿ ਅਸੀਂ ਪਿੰਡਾਂ 'ਚ ਕਹਿੰਦੇ ਜਿੱਥੇ ਵੀ ਚਾਹੁੰਦੇ ਸੀ ਕਿ ਆਪਣੀ ਫੋਰਡ ਕਾਰ ਨੂੰ ਰੋਕ ਸਕਦੇ ਸੀ, ਕਿਉਂਕਿ ਅਮਰੀਕਾ ਤੋਂ ਆਪਣੇ ਨਾਲ ਕਾਰ ਲੈ ਕੇ ਗਏ ਸੀਗੇ। ਕਹਿੰਦੇ ਅਸੀਂ ਜਰਮਨੀ, ਹਾਲੈਂਡ, ਫਰਾਂਸ ਤੇ ਸਵਿਟਜ਼ਰਲੈਂਡ ਦੇ ਆਲਪਸ ਪਹਾੜਾਂ ਦਾ ਆਨੰਦ ਮਾਣਦੇ ਹੋਏ ਯਾਤਰਾ ਦੇ ਹਰ ਇੱਕ ਛਿਣ ਦਾ ਲੁਤਫ ਉਠਾਇਆ। ਇਟਲੀ 'ਚ ਕਹਿੰਦੇ ਅਸੀਂ ਨਿਮਰਤਾ ਦੇ ਸਾਖਸ਼ਾਤ ਮੂਰਤੀ ਅਸੀਸੀ ਦੇ ਸੰਤ ਫਰਾਂਸਿਸ ਦੇ ਦਰਸ਼ਨ ਕਰਨ ਵਾਸਤੇ ਗਏ। ਸਾਡੀ ਕਹਿੰਦੇ ਯੂਰਪ ਯਾਤਰਾ ਯੂਨਾਨ 'ਚ ਆ ਕੇ ਖਤਮ ਹੋਈ। ਯੂਨਾਨ 'ਚ ਕਹਿੰਦੇ ਅਸੀਂ ਐ- ਐਥਨੀਅਸ ਮੰਦਰਾਂ ਦੇ ਦਰਸ਼ਨ ਕੀਤੇ ਤੇ ਉਹ ਜੇਲ੍ਹ ਵੀ ਦੇਖੀ ਜਿੱਥੇ ਸੁਕਰਾਤ ਨੇ ਜ਼ਹਿਰ ਪੀਤਾ ਸੀ। ਕਹਿੰਦੇ ਜਿੱਥੇ ਜਿੱਥੇ ਸਫੇਦ, ਲਗਭਗ ਅਰਧ ਪਾਰਦਰਸ਼ੀ ਦਿਖਾਈ ਦੇਣ ਵਾਲੇ ਪੱਥਰਾਂ 'ਚ ਕਲਾ ਕੌਸ਼ਲਤਾ ਨਾਲ ਯੂਨਾਨੀਆਂ ਨੇ ਆਪਣੀਆਂ ਅਦਭੁਤ ਕਲਪਨਾਵਾਂ ਨੂੰ ਸਾਕਾਰ ਰੂਪ ਦਿੱਤਾ ਹੈ, ਕਹਿੰਦੇ ਉਹਨਾਂ ਨੂੰ ਦੇਖ ਕੇ ਮਨ ਉਹਨਾਂ ਦੀ ਪ੍ਰਸ਼ੰਸਾ ਕੀਤੇ ਬਿਨਾਂ ਰਹਿ ਨਹੀਂ ਸਕਦਾ। ਕਹਿੰਦੇ ਅਸੀਂ ਫਿਰ ਜਹਾਜ਼ ਤੇ ਸਵਾਰ ਹੋ ਕੇ ਭੂਮੱਧ ਸਾਗਰ ਪਾਰ ਕਰਦਿਆਂ ਫਿਲਸਤੀਨ 'ਚ ਉਤਰ ਗਏ। ਕਹਿੰਦੇ ਉਸ ਪਵਿੱਤਰ ਧਰਤੀ ਤੇ ਕਈ ਦਿਨਾਂ ਤੱਕ ਹਰ ਰੋਜ਼ ਘੁੰਮਦਿਆਂ ਤੀਰਥ ਯਾਤਰਾ ਦੇ ਆਨੰਦ ਦਾ ਹੋਰ ਜ਼ਿਆਦਾ ਕਹਿੰਦੇ ਮਹੱਤਵ ਮਹਿਸੂਸ ਹੋਇਆ। ਕਹਿੰਦੇ ਕਿਉਂਕਿ ਸੰਵੇਦਨਸ਼ੀਲ ਮਨ ਵਾਸਤੇ ਫਿਲਸਤੀਨ 'ਚ ਈਸਾ ਮਸੀਹ ਦੇ ਬੈਥਲੇਹਮ, ਗਤਸਮਨੀ, ਕੈਲਵਰੀ, ਪਵਿੱਤਰ ਮਾਊਂਟ ਆਫ ਐਲਵਿਸ ਦੀ ਪੈਦਲ ਯਾਤਰਾ ਕੀਤੀ। ਜਾਰਡਨ ਤੇ ਗੈਲੀਲੀ ਦੇ ਸਮੁੰਦਰ ਦੇ ਕੰਢਿਆਂ ਤੇ ਘੁੰਮੇ। ਇੱਥੇ ਕਹਿੰਦੇ ਈਸਾ ਮਸੀਹ ਦਾ ਜਨਮ ਹੋਇਆ ਸੀਗਾ। ਉਹ ਨਾਂ ਜੋਸਫ ਬਡਈ ਦੀ ਦੁਕਾਨ, ਲਾਜ਼ਰਸ ਦੀ ਕਬਰ, ਮਾਰਥਾ ਤੇ ਮੇਰੀ ਦਾ ਘਰ, ਈਸਾ ਮਸੀਹ ਦੇ ਆਖਰੀ ਭੋਜਨ ਦਾ ਕਮਰਾ, ਇਹਨਾਂ ਥਾਵਾਂ ਦੇ ਵੀ ਅਸੀਂ ਕਹਿੰਦੇ ਸਾਰਿਆਂ ਦੇ ਦਰਸ਼ਨ ਕੀਤੇ। ਕਹਿੰਦੇ ਉਹ ਪ੍ਰਾਚੀਨ ਕਾਲ ਮੇਰੀ ਅੱਖਾਂ ਦੇ ਮੂਹਰੇ ਸਜੀਵ ਹੋ ਉੱਠਿਆ। ਯੁਗਾ ਯੁਗਾਂਤਰ ਦੇ ਵਾਸਤੇ ਈਸਾ ਮਸੀਹ ਦੁਆਰਾ ਉਸ ਖੇਡੇ ਗਏ ਰੂਹਾਨੀ ਨਾਟਕ ਦੇ ਦ੍ਰਿਸ਼ ਮੇਰੀ ਨਜ਼ਰ ਦੇ ਸਾਹਮਣੇ ਕਹਿੰਦੇ ਪ੍ਰਗਟ ਹੋਣੇ ਸ਼ੁਰੂ ਹੋ ਗਏ। ਮਤਲਬ ਉਹਨਾਂ ਨੂੰ ਉੱਥੇ ਵਿਜ਼ਨਸ ਆਉਣੇ ਸ਼ੁਰੂ ਹੋ ਗਏ। ਫਿਰ ਹੁਣ ਕਹਿੰਦੇ ਮਿਸਰ, ਉਸ ਆਧੁਨਿਕ ਸ਼ਹਿਰ ਕੈਰੋ, ਪ੍ਰਾਚੀਨ ਪਿਰਾਮਿਡ ਨੂੰ ਦੇਖਦੇ ਹੋਏ ਫਿਰ ਕਹਿੰਦੇ ਜਹਾਜ਼ ਤੇ ਚੜ੍ਹ ਕੇ ਲਾਲ ਸਾਗਰ ਪਾਰ ਕਰਦੇ ਹੋਏ ਫਿਰ ਅਸੀਂ ਅਰਬ ਸਾਗਰ ਤੇ ਦੇ ਦੁਆਰਾ ਪਹੁੰਚ ਗਏ ਭਾਰਤ। ਤਾਂ ਸਾਥੀ, ਇਹਦੇ ਨਾਲ ਇੱਥੇ ਇਹ ਅਧਿਆਇ ਸਮਾਪਤ ਹੁੰਦਾ ਹੈ। ਤੁਸੀਂ ਇੰਨੇ ਪਿਆਰ ਨਾਲ ਮੈਨੂੰ ਸੁਣਿਆ, ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਮੇਰਾ ਅਧਿਆਇ ਚੰਗਾ ਲੱਗਦਾ ਹੈ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ 'ਚ।